ਇੱਕ ਵਾਰ ਇੱਕ ਬੰਦਾ ਮੁਰਗੀ ਲੈ ਕੇ ਕਸਾਈ ਦੇ ਕੋਲ ਗਿਆ ਤੇ ਕਸਾਈ ਨੂੰ ਕਹਿਣ ਲੱਗਾ ਕਿ ਇਸ ਮੁਰਗੀ ਨੂੰ ਹਲਾਲ ਕਰ ਦਿਓ। ਕਸਾਈ ਨੇ ਉਸ ਮੁਰਗੀ ਨੂੰ ਹਲਾਲ ਕੀਤਾ ਤੇ ਉਹਦਾ ਮੀਟ ਇੱਕ ਲਿਫਾਫੇ ਦੇ ਵਿੱਚ ਪਾਤਾ। ਤਾਂ ਉਹ ਬੰਦੇ ਨੇ ਕਿਹਾ ਕਿ ਮੈਂ ਬਾਜ਼ਾਰ 'ਚ ਜਾ ਕੇ ਆਉਣਾ ਹੈ, ਮੈਂ ਇਸ ਮੀਟ ਨੂੰ ਨਾਲ ਕਿੱਥੇ ਲਈ ਫਿਰੂੰ, ਤੁਸੀਂ ਇਸ ਨੂੰ ਇੱਥੇ ਹੀ ਰੱਖ ਲਓ, ਮੈਂ ਮੁੜਦਾ ਹੋਇਆ ਇਸ ਲਿਫਾਫੇ ਨੂੰ ਚੱਕ ਕੇ ਲੈ ਜਾਵਾਂਗਾ। ਤਾਂ ਕਸਾਈ ਨੇ ਕਿਹਾ ਕਿ ਠੀਕ ਹੈ। ਉਹ ਬੰਦਾ ਬਾਜ਼ਾਰ 'ਚ ਚਲਿਆ ਗਿਆ। ਐਨੇ ਨੂੰ ਕਸਾਈ ਦੀ ਦੁਕਾਨ ਦੇ ਉੱਤੇ ਥਾਣੇਦਾਰ ਪਹੁੰਚ ਗਿਆ। ਥਾਣੇਦਾਰ ਕਸਾਈ ਨੂੰ ਕਹਿੰਦਾ ਵੀ ਲਿਆ ਮੀਟ ਲਿਆ, ਅੱਜ ਮੀਟ ਬਣਾਵਾਂਗੇ। ਤਾਂ ਕਸਾਈ ਥਾਣੇਦਾਰ ਨੂੰ ਕਹਿੰਦਾ ਕਿ ਥਾਣੇਦਾਰ ਸਾਹਿਬ, ਮੀਟ ਤਾਂ ਹੈ ਨਹੀਂ, ਮੀਟ ਤਾਂ ਖਤਮ ਹੋ ਗਿਆ। ਥਾਣੇਦਾਰ ਨੇ ਜਦੋਂ ਲਿਫਾਫੇ ਦੇ ਵਿੱਚ ਪਿਆ ਮੀਟ ਦੇਖਿਆ ਤਾਂ ਉਹ ਕਸਾਈ ਨੂੰ ਕਹਿੰਦਾ ਕਿ ਯਾਰ ਤੂੰ ਸਾਨੂੰ ਝੂਠ ਬੋਲਦਾ, ਆਹ ਸਾਹਮਣੇ ਲਿਫਾਫੇ ਦੇ ਵਿੱਚ ਮੀਟ ਪਿਆ, ਤੂੰ ਕਹਿੰਦਾ ਮੀਟ ਹੈ ਨਹੀਂ, ਮੀਟ ਖਤਮ ਹੋ ਗਿਆ। ਤੇ ਕਸਾਈ ਥਾਣੇਦਾਰ ਨੂੰ ਕਹਿਣ ਲੱਗਾ ਕਿ ਸਾਹਿਬ ਜੀ, ਮੈਂ ਤੁਹਾਡੀ ਗੱਲ ਮੰਨਦਾ ਕਿ ਮੀਟ ਪਿਆ, ਪਰ ਇਹ ਮੀਟ ਕਿਸੇ ਦਾ ਗਾ, ਉਹ ਬਾਜ਼ਾਰ ਵਿੱਚ ਗਿਆ ਹੋਇਆ, ਮੁੜਦਾ ਹੋਇਆ ਉਹ ਮੀਟ ਲੈ ਕੇ ਜਾਊਗਾ। ਥਾਣੇਦਾਰ ਕਹਿੰਦਾ ਨਹੀਂ, ਇਹ ਮੀਟ ਮੈਨੂੰ ਚਾਹੀਦਾ, ਮੈਂ ਲੈ ਕੇ ਜਾਊਂਗਾ, ਤੂੰ ਉਹਨੂੰ ਕਹਿ ਦੀ ਮੁਰਗੀ ਉੱਡ ਗਈ। ਤਾਂ ਕਸਾਈ ਥਾਣੇਦਾਰ ਨੂੰ ਕਹਿੰਦਾ ਮਹਾਰਾਜ ਕਮਾਲ ਕਰੀ ਜਾਂਦੇ ਹੋ, ਮੈਂ ਕਿਵੇਂ ਕਹਿ ਦੂੰ ਮੁਰਗੀ ਉੱਡ ਗਈ, ਮੈਂ ਉਹਦੇ ਸਾਹਮਣੇ ਮੁਰਗੀ ਹਲਾਲ ਕੀਤੀ ਆ, ਹਲਾਲ ਕਰਨ ਤੋਂ ਬਾਅਦ ਉਹਦੇ ਸਾਹਮਣੇ ਹੀ ਮੀਟ ਲਿਫਾਫੇ ਦੇ ਵਿੱਚ ਪਾਇਆ, ਉਹ ਕਿਵੇਂ ਮੰਨ ਜੂ ਵੀ ਮੁਰਗੀ ਉੱਡ ਗਈ? ਥਾਣੇਦਾਰ ਕਹਿੰਦਾ ਮੇਰੀ ਗੱਲ ਸੁਣ, ਤੂੰ ਇਹ ਗੱਲ ਦੀ ਟੈਨਸ਼ਨ ਨਾ ਲੈ, ਮਨਾਉਣਾ ਤਾਂ ਮੇਰੀ ਜ਼ਿੰਮੇਵਾਰੀ ਰਹਿ ਗਈ, ਉਹ ਵੱਧ ਤੋਂ ਵੱਧ ਤੇਰੇ ਨਾਲ ਲੜੂ, ਲੜ ਕੇ ਥਾਣੇ ਆਊਗਾ, ਥਾਣੇ ਮੈਂ ਆਪੀ ਸਾਂਭ ਲੂੰ। ਕਸਾਈ ਥਾਣੇਦਾਰ ਨੂੰ ਕਹਿੰਦਾ ਠੀਕ ਹੈ ਥਾਣੇਦਾਰ ਸਾਹਿਬ, ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਸਹੀ। ਕਸਾਈ ਨੇ ਉਹ ਮੀਟ ਥਾਣੇਦਾਰ ਨੂੰ ਦਿੱਤਾ ਤੇ ਥੋੜੇ ਟਾਈਮ ਬਾਅਦ ਉਹ ਮੀਟ ਵਾਲਾ ਬੰਦਾ ਬਾਜ਼ਾਰੋਂ ਆ ਗਿਆ। ਉਹ ਕਸਾਈ ਨੂੰ ਕਹਿੰਦਾ ਲਿਆ ਵੀ ਮੇਰਾ ਲਿਫਾਫਾ ਮੀਟ ਵਾਲਾ। ਕਸਾਈ ਕਹਿੰਦਾ ਯਾਰ ਉਹ ਤੇਰੀ ਮੁਰਗੀ ਤਾਂ ਉੱਡ ਗਈ। ਉਹ ਬੰਦਾ ਕਸਾਈ ਨੂੰ ਕਹਿੰਦਾ ਹੱਦ ਹੋ ਗਈ ਯਾਰ, ਕੀ ਭਕਾਈ ਮਾਰੀ ਜਾਂਦਾ, ਉਹ ਮਰੀ ਹੋਈ ਮੁਰਗੀ ਕਿਵੇਂ ਉੱਡ ਜੂ, ਕਿਵੇਂ ਜਿਉਂਦੀ ਹੋ ਜੂ? ਕਸਾਈ ਕਹਿੰਦਾ ਉਹ ਤਾਂ ਉੱਡ ਗਈ। ਉਹ ਬੰਦਾ ਕਸਾਈ ਦੇ ਨਾਲ ਲੜਨ ਲੱਗ ਗਿਆ, ਗੱਲ ਵੱਧ ਗਈ। ਉਹ ਬੰਦਾ ਕਹਿੰਦਾ ਚੱਲ ਮੇਰੇ ਨਾਲ ਥਾਣੇ। ਕਸਾਈ ਨੂੰ ਪਤਾ ਸੀ ਵੀ ਅੱਗੇ ਥਾਣੇਦਾਰ ਹੀ ਬੈਠਾ, ਥਾਣੇਦਾਰ ਕਹਿੰਦਾ ਸੀ ਵੀ ਆ ਜੀ। ਕਸਾਈ ਕਹਿੰਦਾ ਚੱਲ ਥਾਣੇ ਚੱਲ। ਕਸਾਈ ਤੇ ਉਹ ਬੰਦਾ ਥਾਣੇ ਵੱਲ ਨੂੰ ਤੁਰ ਪਏ। ਰਾਹ ਦੇ ਵਿੱਚ ਦੋ ਬੰਦੇ ਲੜੀ ਜਾਣ ਤਾਂ ਕਸਾਈ ਨੇ ਸੋਚਿਆ ਵੀ ਯਾਰ ਇਹਨਾਂ ਨੂੰ ਤਾਂ ਛੁਡਾ ਦਈਏ, ਮੈਂ ਤਾਂ ਚੱਲ ਥਾਣੇਦਾਰ ਦੀ ਕਰਤੂਤ ਕਰਕੇ ਥਾਣੇ ਜਾਣਾ ਹੀ ਜਾਣਾ, ਇਹ ਤਾਂ ਘੱਟੋ ਘੱਟ ਇੱਥੇ ਹੀ ਆਪਦਾ ਫੈਸਲਾ ਕਰ ਲੈਣ, ਇਹਨਾਂ ਨੂੰ ਤਾਂ ਛੁਡਾ ਦਿਆਂ, ਇਹ ਤਾਂ ਨਾ ਲੜਨ। ਕਸਾਈ ਜਦੋਂ ਉਹਨਾਂ ਨੂੰ ਛੁਡਾਉਣ ਲੱਗਾ ਤਾਂ ਕਸਾਈ ਦੀ ਉਂਗਲ ਉਹਨਾਂ ਵਿੱਚੋਂ ਇੱਕ ਬੰਦੇ ਦੀ ਅੱਖ 'ਚ ਵੱਜੀ ਤੇ ਉਹਦਾ ਡੇਲਾ ਬਾਹਰ ਆ ਗਿਆ ਤੇ ਉਹ ਬੰਦਾ ਕਸਾਈ ਨਾਲ ਲੜਨ ਲੱਗ ਗਿਆ। ਕਹਿੰਦਾ ਤੂੰ ਮੇਰੀ ਅੱਖ ਕੱਢਤੀ, ਮੈਂ ਥਾਣੇ ਜਾਣਾ। ਕਸਾਈ ਨੇ ਸੋਚਿਆ ਵੀ ਯਾਰ ਅੱਜ ਤਾਂ ਦਿਨ ਹੀ ਮਾੜਾ ਚੜਿਆ, ਪਤਾ ਨਹੀਂ ਕਿਹੜਾ ਮੱਥੇ ਲੱਗ ਗਿਆ, ਪਹਿਲਾਂ ਪਤੰਦਰਾ ਮੀਟ ਵਾਲਾ ਖਿੱਚੀ ਫਿਰਦਾ ਤੇ ਹੁਣ ਅੱਖ ਵਾਲਾ ਹੋਰ ਹੀ ਪੰਗਾ ਪੈ ਗਿਆ। ਕਸਾਈ ਉਹ ਬੰਦੇ ਨੂੰ ਕਹਿੰਦਾ ਚੱਲ ਭਾਈ ਤੂੰ ਵੀ ਚੱਲ ਵੜ, ਅਸੀਂ ਥਾਣੇ ਜਾਂਦੇ ਹਾਂ। ਰਾਹ ਵਿੱਚ ਤੁਰਿਆ ਜਾਂਦਾ ਕਸਾਈ ਸੋਚਦਾ ਵੀ ਯਾਰ ਅੱਜ ਤਾਂ ਬੜਾ ਪੰਗਾ ਪਿਆ, ਮੀਟ ਵਾਲੇ ਨਾਲ ਤਾਂ ਨਿਬੜ ਲਾਂਗੇ, ਓਏ ਅੱਖ ਵਾਲੇ ਦਾ ਕੀ ਕਰਾਂਗੇ। ਕਸਾਈ ਇਹ ਸੋਚਦਾ ਜਾ ਰਿਹਾ ਸੀ।
ਤੇ ਕਸਾਈ ਨੇ ਮਨ ਬਣਾ ਲਿਆ ਵੀ ਮੈਂ ਤਾਂ ਆਤਮ ਹੱਤਿਆ ਕਰੂੰਗਾ। ਕਸਾਈ ਭੱਜਿਆ ਤੇ ਜਾ ਕੇ ਇੱਕ ਇਮਾਰਤ ਤੇ ਚੜ੍ਹ ਗਿਆ। ਉੱਥੋਂ ਕਸਾਈ ਨੇ ਛਾਲ ਮਾਰਤੀ। ਜਦੋਂ ਕਸਾਈ ਨੇ ਉੱਪਰੋਂ ਛਾਲ ਮਾਰੀ, ਹੇਠਾਂ ਇੱਕ ਬੁੜਾ ਤੁਰਿਆ ਜਾਂਦਾ ਸੀ। ਕਸਾਈ ਬੁੜੇ ਦੇ ਉੱਤੇ ਡਿੱਗ ਪਿਆ ਤੇ ਜਦੋਂ ਹੀ ਕਸਾਈ ਬੁੜੇ ਦੇ ਉੱਤੇ ਡਿੱਗਿਆ, ਬੁੜੇ ਦਾ ਮਣਕਾ ਟੁੱਟ ਗਿਆ, ਬੁੜਾ ਉੱਥੇ ਹੀ ਮਰ ਗਿਆ। ਕਸਾਈ ਫੇਰ ਬਚ ਗਿਆ। ਬੁੜੇ ਦਾ ਮੁੰਡਾ ਭੱਜਿਆ ਭੱਜਿਆ ਆਇਆ ਤੇ ਉਹ ਕਸਾਈ ਦੇ ਦੁਆਲੇ ਹੋ ਗਿਆ। ਕਹਿੰਦਾ ਤੂੰ ਮੇਰਾ ਪਿਓ ਮਾਰਤਾ, ਇਹਦੀ ਤੈਨੂੰ ਸਜ਼ਾ ਮਿਲੂਗੀ, ਚੱਲ ਥਾਣੇ। ਕਸਾਈ ਨੇ ਸੋਚਿਆ ਵੀ ਅੱਜ ਤਾਂ ਸੱਚੀ ਹੀ ਬਹੁਤ ਮਾੜੀ ਹੋਊਗੀ। ਕਸਾਈ ਕਹਿੰਦਾ ਚੱਲ ਭਾਈ ਥਾਣੇ ਜਾਂਦੇ ਆ, ਤੂੰ ਵੀ ਆ ਜਾ। ਉਹ ਤਿੰਨੇ ਤੇ ਨਾਲ ਕਸਾਈ ਥਾਣੇ 'ਚ ਆ ਗਏ। ਥਾਣੇਦਾਰ ਨੇ ਦੇਖ ਲਿਆ ਵੀ ਆ ਗਿਆ ਕਸਾਈ, ਪੈ ਗਿਆ ਇਹਦੇ ਨਾਲ ਤਾਂ ਉਹੀ ਪੰਗਾ। ਥਾਣੇਦਾਰ ਕਹਿੰਦਾ ਹਾਂ ਬਈ ਕਿਵੇਂ ਆਏ ਹੋ? ਮੀਟ ਵਾਲਾ ਬੰਦਾ ਥਾਣੇਦਾਰ ਨੂੰ ਬੋਲਦਾ, ਕਹਿੰਦਾ ਥਾਣੇਦਾਰ ਸਾਹਿਬ ਆਹ ਕਸਾਈ ਦੇਖ ਲਓ ਜੀ, ਮੈਂ ਇਹਦੇ ਕੋਲ ਮੁਰਗੀ ਲੈ ਆਇਆ ਤੇ ਮੈਂ ਇਹਨੂੰ ਕਿਹਾ ਵੀ ਮੁਰਗੀ ਹਲਾਲ ਕਰਕੇ ਉਹਦਾ ਮੀਟ ਲਿਫਾਫੇ 'ਚ ਪਾ ਦੇ, ਇਹਨੇ ਲਿਫਾਫੇ 'ਚ ਪਾਤਾ ਤੇ ਮੈਂ ਇਹਨੂੰ ਕਿਹਾ ਵੀ ਮੈਂ ਬਾਜ਼ਾਰ ਜਾ ਕੇ ਆਉਣਾ, ਮੁੜਦਾ ਹੋਇਆ ਇਹ ਲਿਫਾਫਾ ਚੱਕ ਕੇ ਲੈ ਕੇ ਜਾਊਂ। ਥਾਣੇਦਾਰ ਕਹਿੰਦਾ ਫੇਰ? ਕਹਿੰਦਾ ਫੇਰ ਕੀ ਜੀ, ਜਦੋਂ ਮੈਂ ਮੁੜ ਕੇ ਆਇਆ ਉੱਥੇ ਲਿਫਾਫਾ ਹੈ ਨਹੀਂ ਸੀ ਤੇ ਇਹ ਕਸਾਈ ਮੈਨੂੰ ਕਹਿੰਦਾ ਤੇਰੀ ਮੁਰਗੀ ਤਾਂ ਉੱਡ ਗਈ। ਹੁਣ ਥਾਣੇਦਾਰ ਸਾਹਿਬ ਤੁਸੀਂ ਆਪ ਦੱਸੋ ਵੀ ਮਰੀ ਹੋਈ ਮੁਰਗੀ ਕਿਵੇਂ ਉੱਡ ਜੂ? ਥਾਣੇਦਾਰ ਉਹ ਬੰਦੇ ਨੂੰ ਬੋਲਦਾ, ਕਹਿੰਦਾ ਯਾਰ ਤੂੰ ਮੁਸਲਮ ਧਰਮ ਨੂੰ ਮੰਨਦਾ? ਉਹ ਕਹਿੰਦਾ ਹਾਂਜੀ। ਕਹਿੰਦਾ ਫਿਰ ਤੂੰ ਆਪ ਸੋਚ ਯਾਰ, ਜਿਹੜਾ ਅੱਲਾਹ ਤਾਲਾ ਸਾਰਿਆਂ ਦੇ ਵਿੱਚ ਜਾਨ ਪਾ ਸਕਦਾ ਹੈ, ਕੀ ਉਹ ਮੁਰਗੀ ਨੂੰ ਨਹੀਂ ਜਿਉਂਦਾ ਕਰ ਸਕਦਾ? ਤੂੰ ਇਹ ਗੱਲ ਮੰਨਦਾ ਨਹੀਂ ਵੀ ਅੱਲਾਹ ਤਾਲਾ ਮਰੇ ਹੋਏ ਵਿੱਚ ਜਾਨ ਪਾ ਸਕਦਾ? ਫਸ ਗਿਆ ਉਹ ਬੰਦਾ ਵਿਚਾਰਾ। ਜੇ ਕਹਿੰਦਾ ਨਹੀਂ ਪਾ ਸਕਦਾ ਤਾਂ ਮਰਦਾ, ਜੇ ਕਹਿੰਦਾ ਹਾਂ ਪਾ ਸਕਦਾ ਤਾਂ ਮਰਦਾ। ਉਹ ਥਾਣੇਦਾਰ ਨੂੰ ਕਹਿੰਦਾ ਹਾਂਜੀ ਅੱਲਾਹ ਤਾਲਾ ਸਭ ਕੁਝ ਕਰ ਸਕਦਾ। ਥਾਣੇਦਾਰ ਕਹਿੰਦਾ ਯਾਰ ਫੇਰ ਫੇਰ ਤੂੰ ਕਿਉਂ ਇਹਦੇ ਨਾਲ ਲੜੀ ਜਾਂਦਾ? ਅੱਲਾਹ ਤਾਲਾ ਨੇ ਮੁਰਗੀ ਦੇ ਵਿੱਚ ਜਾਨ ਪਾਤੀ ਹੋਊ ਤੇ ਉਹ ਉੱਡ ਗਈ ਹੋਊ। ਉਹ ਬੰਦਾ ਕਹਿੰਦਾ ਥਾਣੇਦਾਰ ਸਾਹਿਬ ਹੋ ਸਕਦਾ ਜੀ। ਕਹਿੰਦਾ ਬਸ ਫਿਰ ਜੇ ਹੋ ਸਕਦਾ ਕਾਹਨੂੰ ਇਹ ਗਰੀਬ ਨਾਲ ਲੜੀ ਜਾਂਦਾ, ਚੱਲ ਕਰਾਂ ਤੇਰੀ ਮੁਰਗੀ ਸੱਚੀ ਉੱਡ ਗਈ ਹੋਊ। ਥਾਣੇਦਾਰ ਕਹਿੰਦਾ ਚਲੋ ਵੀ ਇਹਦਾ ਤਾਂ ਨਿਬੜ ਗਿਆ। ਦੂਜੇ ਨੂੰ ਥਾਣੇਦਾਰ ਪੁੱਛਦਾ, ਕਹਿੰਦਾ ਹਾਂ ਬਈ ਤੂੰ ਕਿਵੇਂ ਆਇਆ? ਉਹ ਬੰਦਾ ਕਹਿੰਦਾ ਥਾਣੇਦਾਰ ਸਾਹਿਬ ਇਹ ਕਸਾਈ ਨੇ ਮੇਰੀ ਇੱਕ ਅੱਖ ਕੱਢਤੀ। ਥਾਣੇਦਾਰ ਕਹਿੰਦਾ ਹਾਂ ਯਾਰ ਆਹ ਤਾਂ ਤੇਰੇ ਨਾਲ ਨਜਾਇਜ਼ ਹੀ ਧੱਕਾ ਹੋ ਗਿਆ। ਕਸਾਈ ਥਾਣੇਦਾਰ ਨੂੰ ਬੋਲਦਾ, ਕਹਿੰਦਾ ਥਾਣੇਦਾਰ ਸਾਹਿਬ ਮੇਰੀ ਵੀ ਸੁਣ ਲਓ, ਉਹ ਇਹ ਦੋ ਜਾਣੇ ਲੜੀ ਜਾਂਦੇ ਸੀ ਤੇ ਮੈਂ ਇਹਨਾਂ ਨੂੰ ਛੁਡਾਉਣ ਲੱਗ ਗਿਆ ਤੇ ਮੇਰੀ ਉਂਗਲ ਇਹਦੀ ਅੱਖ 'ਚ ਵੱਜੀ, ਇਹਦੀ ਅੱਖ ਨਿਕਲ ਗਈ, ਜਾਣੀ ਮੈਂ ਇਹਦੀ ਅੱਖ ਜਾਣ ਬੁੱਝ ਕੇ ਨਹੀਂ ਕੱਢੀ। ਥਾਣੇਦਾਰ ਕਸਾਈ ਨੂੰ ਬੋਲਦਾ, ਕਹਿੰਦਾ ਮੇਰੀ ਗੱਲ ਸੁਣ ਲੈ ਮਿੱਤਰਾ, ਤੂੰ ਅੱਖ ਤਾਂ ਇਹਦੀ ਕੱਢੀ ਆ ਨਾ, ਚਾਹੇ ਜਿਵੇਂ ਮਰਜ਼ੀ ਨਿਕਲ ਗਈ, ਪਰ ਇਹ ਗੱਲ ਜ਼ਰੂਰ ਹੈ ਇਨਸਾਫ ਇਹ ਬੰਦੇ ਨੂੰ ਜ਼ਰੂਰ ਮਿਲੂ, ਪਰ ਤੈਨੂੰ ਤੇਰੇ ਕੀਤੇ ਹੋਏ ਜੁਰਮ ਦੀ ਅੱਧੀ ਸਜ਼ਾ ਮਿਲੂ। ਥਾਣੇਦਾਰ ਕਸਾਈ ਨੂੰ ਕਹਿੰਦਾ ਵੀ ਐਂ ਕਰ, ਇਹਦੀ ਦੂਜੀ ਅੱਖ ਵੀ ਕੱਢ ਦੇ। ਉਹ ਬੰਦਾ ਡਰ ਗਿਆ, ਕਹਿੰਦਾ ਥਾਣੇਦਾਰ ਸਾਹਿਬ ਕੀ ਕਹੀ ਜਾਂਦੇ ਹੋ ਜੀ, ਨਾ ਇਹ ਕਸਾਈ ਮੇਰੀ ਦੂਜੀ ਅੱਖ ਕਿਉਂ ਕੱਢੂ? ਥਾਣੇਦਾਰ ਕਹਿੰਦਾ ਮੇਰੀ ਗੱਲ ਸੁਣ, ਜਿਵੇਂ ਮੈਂ ਤੈਨੂੰ ਕਿਹਾ ਵੀ ਇਹਦੇ ਵੱਲੋਂ ਕੀਤੇ ਹੋਏ ਜੁਰਮ ਦੀ ਇਹਨੂੰ ਅੱਧੀ ਸਜ਼ਾ ਮਿਲੂ, ਹੁਣ ਇਹਨੇ ਤੇਰੀ ਇੱਕ ਅੱਖ ਕੱਢੀ ਐ, ਤੇ ਫਿਰ ਤੂੰ ਇਹਦੀ ਅੱਧੀ ਅੱਖ ਥੋੜੀ ਕੱਢ ਸਕਦਾ, ਇਹ ਤੇਰੀ ਦੂਜੀ ਅੱਖ ਵੀ ਕੱਢੂ, ਉਸ ਤੋਂ ਬਾਅਦ ਤੂੰ ਇਹਦੀ ਇੱਕ ਅੱਖ ਕੱਢ ਦੀਂ, ਹਿਸਾਬ ਬਰਾਬਰ ਹੋ ਜੂ। ਉਹ ਬੰਦੇ ਨੇ ਸੋਚਿਆ ਵੀ ਯਾਰ ਹੁਣ ਤਾਂ ਦੀਂਦਾ, ਤੇ ਜਿਹਨੇ ਦੋਹੇ ਅੱਖਾਂ ਕੱਢਦੀਆਂ ਮੈਨੂੰ ਤਾਂ ਅੰਨਾ ਕਰ ਦੂ। ਉਹ ਬੰਦਾ ਥਾਣੇਦਾਰ ਮੂਹਰੇ ਹੱਥ ਜੋੜ ਕੇ ਖੜ ਗਿਆ, ਕਹਿੰਦਾ ਥਾਣੇਦਾਰ ਸਾਹਿਬ ਮੈਨੂੰ ਇਨਸਾਫ ਨਹੀਂ ਚਾਹੀਦਾ ਜੀ, ਕੋਈ ਗੱਲ ਨਹੀਂ, ਮੈਂ ਤਾਂ ਐਂ ਠੀਕ ਆ। ਥਾਣੇਦਾਰ ਕਹਿੰਦਾ ਫਿਰ ਤੇਰਾ ਰਾਜੀ ਬੰਦਾ? ਉਹ ਬੰਦਾ ਕਹਿੰਦਾ ਹਾਂਜੀ ਮੇਰਾ ਤਾਂ ਰਾਜੀ ਬੰਦਾ। ਥਾਣੇਦਾਰ ਕਹਿੰਦਾ ਚਲੋ ਵੀ ਠੀਕ ਹੈ। ਤੀਜੇ ਨੂੰ ਕਹਿੰਦਾ ਹਾਂ ਵੀ ਤੂੰ ਦੱਸ ਤੈਨੂੰ ਕੀ ਤਕਲੀਫ ਆ? ਉਹ ਬੰਦਾ ਕਹਿੰਦਾ ਥਾਣੇਦਾਰ ਸਾਹਿਬ ਇਹ ਕਸਾਈ ਨੇ ਮੇਰਾ ਪਿਓ ਮਾਰਤਾ। ਥਾਣੇਦਾਰ ਕਹਿੰਦਾ ਵੀ ਕੀ ਗੱਲ ਹੋਈ ਸੀ? ਕਹਿੰਦਾ ਜੀ ਇਹਨੇ ਇਮਾਰਤ ਤੋਂ ਹੇਠਾਂ ਛਾਲ ਮਾਰਤੀ, ਹੇਠਾਂ ਮੇਰੇ ਪਿਓ ਦੇ ਉੱਤੇ ਡਿੱਗ ਪਿਆ, ਉਹਦੀ ਧੌਣ ਦਾ ਮਣਕਾ ਟੁੱਟ ਗਿਆ ਤੇ ਉਹ ਥਾਂ ਤੇ ਹੀ ਮਰ ਗਿਆ। ਥਾਣੇਦਾਰ ਕਹਿੰਦਾ ਹਾਂ ਇਹ ਬੰਦੇ ਨੂੰ, ਇਹ ਕਸਾਈ ਨੂੰ ਉਵੇਂ ਹੀ ਸਜ਼ਾ ਮਿਲੂ ਜਿਵੇਂ ਇਹਨੇ ਕੀਤਾਗਾ। ਉਹ ਬੰਦੇ ਨੂੰ ਥਾਣੇਦਾਰ ਕਹਿੰਦਾ ਵੀ ਮੇਰੀ ਗੱਲ ਸੁਣ, ਤੂੰ ਵੀ ਹੁਣ ਉਸੇ ਇਮਾਰਤ ਤੇ ਚੜ੍ਹ ਤੇ ਹੇਠਾਂ ਆਪਾਂ ਇਹ ਕਸਾਈ ਨੂੰ ਖੜਾਵਾਂਗੇ, ਤੂੰ ਇਹਦੇ ਉੱਤੇ ਛਾਲ ਮਾਰੀ ਤੇ ਇਹਨੂੰ ਵੀ ਉਵੇਂ ਹੀ ਮਾਰਦੀ ਜਿਵੇਂ ਇਹਨੇ ਤੇਰੇ ਪਿਓ ਨੂੰ ਮਾਰਿਆ। ਉਹ ਬੰਦੇ ਨੇ ਸੋਚਿਆ ਵੀ ਬੜਾ ਪੰਗਾ ਪਿਆ ਯਾਰ, ਵੀ ਜੇ ਮੈਂ ਇਮਾਰਤ ਤੇ ਚੜ੍ਹ ਕੇ ਛਾਲ ਮਾਰੀ, ਜੇ ਇਹ ਕਸਾਈ ਆਸੇ-ਪਾਸੇ ਹੋ ਗਿਆ, ਇਹਨੇ ਤਾਂ ਮਰਨਾ ਕੋਈ ਨਹੀਂ, ਪਰ ਮੇਰੀਆਂ ਤਾਂ ਹੱਡੀਆਂ ਦਾ ਚੂਰਾ ਹੋ ਜੂ। ਥਾਣੇਦਾਰ ਨੂੰ ਉਹ ਬੰਦਾ ਕਹਿੰਦਾ ਥਾਣੇਦਾਰ ਸਾਹਿਬ ਨਾ ਨਾ ਜੀ ਇਹ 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 ਗੱਲ ਸਹੀ ਨਹੀਂ। ਥਾਣੇਦਾਰ ਕਹਿੰਦਾ ਕਿਉਂ ਨਹੀਂ ਸਹੀ? ਕਹਿੰਦਾ ਥਾਣੇਦਾਰ ਸਾਹਿਬ ਦੇਖੋ ਮੈਂ ਇਮਾਰਤ ਤੋਂ ਛਾਲ ਮਾਰਤੀ, ਇਹ ਕਸਾਈ ਜੇ ਉਰੇ ਪਰੇ ਹੋ ਗਿਆ ਇਹਦਾ ਤਾਂ ਜਾਣਾ ਕੁਛ ਨਹੀਂ, ਮੇਰੀਆਂ ਤਾਂ ਹੱਡੀਆਂ ਟੁੱਟ ਜਾਣਗੀਆਂ। ਥਾਣੇਦਾਰ ਕਹਿੰਦਾ ਯਾਰ ਫਿਰ ਇਹ ਗੱਲ ਤਾਂ ਤੇਰਾ ਪਿਓ ਵੀ ਕਰ ਸਕਦਾ ਸੀ ਨਾ, ਉਰੇ ਪਰੇ ਤੇਰਾ ਪਿਓ ਵੀ ਹੋ ਸਕਦਾ ਸੀ, ਇਹਦਾ ਤਾਂ ਹੁਣ ਕੋਈ ਕਸੂਰ ਨਹੀਂ। ਉਹ ਬੰਦੇ ਨੇ ਸੋਚਿਆ ਵੀ ਕਸਾਈ ਨੂੰ ਸਜ਼ਾ ਦਵਾਉਂਦੇ ਦਵਾਉਂਦੇ ਕਿਤੇ ਆਪਦੀਆਂ ਹੱਡੀਆਂ ਨਾ ਤਲਵਾ ਲਈਏ। ਉਹ ਬੰਦਾ ਥਾਣੇਦਾਰ ਨੂੰ ਕਹਿੰਦਾ ਥਾਣੇਦਾਰ ਸਾਹਿਬ ਦੇਖੋ ਜੀ ਮੈਂ ਇਹ ਤੇ ਕੋਈ ਕਾਰਵਾਈ ਨਹੀਂ ਕਰਾਉਣੀ, ਮੈਂ ਇਹ ਤੋਂ ਕੋਈ ਬਦਲਾ ਨਹੀਂ ਲੈਣਾ, ਮੇਰਾ ਇਹਦੇ ਨਾਲ ਰਾਜੀ ਬੰਦਾ। ਥਾਣੇਦਾਰ ਕਹਿੰਦਾ ਦੇਖ ਲਾ। ਉਹ ਬੰਦਾ ਕਹਿੰਦਾ ਨਾ ਜੀ ਬਸ ਦੇਖ ਲਿਆ। ਥਾਣੇਦਾਰ ਉਹ ਬੰਦੇ ਨੂੰ ਬੋਲਦਾ, ਕਹਿੰਦਾ ਅੱਛਾ ਫਿਰ ਤੇਰਾ ਹੁਣ ਰਾਜੀ ਬੰਦਾ ਹੈ? ਉਹ ਬੰਦਾ ਕਹਿੰਦਾ ਹਾਂਜੀ ਮੇਰਾ ਰਾਜੀ ਬੰਦਾ। ਥਾਣੇਦਾਰ ਕਹਿੰਦਾ ਚੱਲ ਫਿਰ ਇੱਥੋਂ। ਉਸ ਤੋਂ ਬਾਅਦ ਥਾਣੇਦਾਰ ਦੇ ਕੇ ਮੁੱਛਾਂ ਨੂੰ ਤਾ ਕਸਾਈ ਕਨੀ ਦੇਖ ਕੇ ਬੋਲਦਾ, ਕਹਿੰਦਾ ਕਿਉਂ ਦੇਖਿਆ ਫਿਰ ਸਾਡਾ ਇਨਸਾਫ?